ਭਾਰਤ ਪਾਕ ਸਰਹੱਦ ਤੇ ਤਸਕਰ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਨਸ਼ੇ ਦੀ ਖੇਪ ਨੂੰ ਸਰਹੱਦ ਦੇ ਤਾਰੋਂ ਤਾਰੋਂ ਪਾਰ ਮੰਗਵਾਇਆ ਜਾ ਰਿਹਾ ਹੈ। ਮਾਮਲਾ ਅਜਨਾਲਾ ਥਾਣਾ ਦੇ ਪਿੰਡ ਸੈਦੋ ਗਾਜ਼ੀ ਦਾ ਹੈ, ਜਿੱਥੇ ਬੀਤੇ ਦਿਨ ਕਿਸਾਨ ਦੇ ਖੇਤਾਂ ਵਿੱਚ ਦੋ ਦਸ਼ਮਲਵ ਤਿੰਨ ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਜਨਾਲਾ ਗੁਰਿੰਦਰ ਸਿੰਘ ਔਲਖ ਨੇ ਦੱਸਿਆ ਹੈ ਕਿ ਉਹਨਾਂ ਦੀ ਪੁਲਿਸ ਪਾਰਟੀ ਨੂੰ ਕਿਸਾਨ ਦੇ ਖੇਤਾਂ ਦੇ ਵਿੱਚੋਂ ਇੱਕ ਪੀਲੇ ਰੰਗ ਦੀ ਟੇਪ ਵਿੱਚ ਲਪੇਟੀ ਹੋਈ ਵਜ਼ਨਦਾਰ ਚੀਜ਼ ਦਿਖਾਈ ਦਿੱਤੀ ਸੀ। ਤਾਂ ਜਦੋਂ ਪੁਲਿਸ ਪਾਰਟੀ ਦੇ ਵੱਲੋਂ ਉਕਤ ਪੀਲੇ ਰੰਗ ਦੀ ਟੇਪ ਵਿੱਚ ਲਪੇਟੀ ਹੋਈ ਚੀਜ਼ ਨੂੰ ਚੈੱਕ ਕੀਤਾ ਤਾਂ ਦੇਖਿਆ ਉਹ ਹੈਰੋਇਨ ਦੱਸੀ ਜਾ ਰਹੀ ਹੈ। ਉਹਨਾਂ ਅੱਗੇ ਦੱਸਿਆ ਕਿ ਇਸ ਹੈਰੋਇਨ ਦੇ ਵਜ਼ਨ ਦੇ ਕੰਡੇ ਦੇ ਨਾਲ ਚੈੱਕ ਕੀਤਾ ਹੈ ਤੇ ਇਹ ਹੈਰੋਇਨ ਦੋ ਕਿਲੋ ਤਿੰਨ ਸੌ ਗ੍ਰਾਮ ਦੀ ਪਾਈ ਗਈ ਹੈ।
Sardar Charanjit Singh I P S S S P Amritsar ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ ਥਾਣਾ ਅਜਨਾਲਾ ਦੇ ਐਸਐਚਓ ਸਰਦਾਰ ਸਤਨਾਮ ਸਿੰਘ ਸਬ ਇੰਸਪੈਕਟਰ ਅਤੇ ਐਡੀਸ਼ਨਲ ਐਸਐਚਓ ਕੈਲਾਸ਼ ਚੰਦਰ ਤੇ ਇਹਨਾਂ ਦੀ ਟੀਮ ਅ, ਜਦੋਂ ਇਲਾਕੇ ਦੇ ਵਿੱਚ ਗਸ਼ਤ ਦੌਰਾਨ ਅ, ਗਸ਼ਤ ਕਰ ਰਹੇ ਸੀਗੇ ਤਾਂ ਇਹਨਾਂ ਨੂੰ ਇਤਲਾਹ ਮਿਲੀ ਤੇ ਉਹਦੇ ਤੇ ਇਹਨਾਂ ਨੇ ਅ, ਕਮਾਦ ਦੇ ਵਿੱਚ ਸਰਚ ਕਰਦਿਆਂ ਦੋ ਕਿਲੋ ਤਿੰਨ ਸੌ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਆ, ਜਿਹੜੀ ਕਿ ਸਤਨਾਮ ਸਿੰਘ ਸਨ of Harbhajan Singh ਵਾਸੀ ਸੈਦੋ ਗਾਜੀ ਥਾਣਾ ਅਜਨਾਲਾ ਦੇ ਕਮਾਦ ਦੇ ਖੇਤ ਚੋਂ ਮਿਲੀ ਆ। ਜੋ ਸਾਰਾ ਜਦੋਂ ਚੈੱਕ ਕੀਤਾ ਤਾਂ ਇਹ ਹੈਰੋਇਨ ਜਿਹੜੀ ਆ ਇਹ ਕਮਾਦ ਦੇ ਖੇਤ ਚੋਂ ਬਰਾਮਦ ਹੋਈ ਆ। ਇਹਨੂੰ ਬਰਾਮਦ ਕਰਨ ਤੋਂ ਬਾਅਦ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਅਧੀਨ ਧਾਰਾ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਅਜਨਾਲਾ ਦਰਜ ਰਜਿਸਟਰ ਕੀਤਾ ਗਿਆ ਤੇ ਇਹ ਜਿਹੜੀ ਇਹਦੀ ਤਫਤੀਸ਼ ਜਾਰੀ ਆ। ਜਿਹੜੇ ਇਹਦੇ ਦੋਸ਼ੀ ਨੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤਾਂ ਉਹਨਾਂ ਨੂੰ ਜਿਹੜਾ ਵਾ ਉਹ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਇਹਦੀ ਤਫਤੀਸ਼ ਸਾਡੀ ਚੱਲ ਰਹੀ ਹੈ।
ਸਰ, ਪਤਾ ਲੱਗਾ ਇਹ ਕਿੱਥੋਂ ਆਈ ਹੈ? ਕਿਉਂਕਿ ਬਾਰਡਰ ਤੋਂ ਕੁਝ ਡਿਸਟੈਂਸ ਦੀ ਦੂਰੀ ਤੇ ਆ।
ਬਾਰਡਰ ਦੇ ਲਾਗੇ ਪਿੰਡ ਪੈਂਦਾ ਜਿੱਥੋਂ ਇਹ ਬਰਾਮਦ ਹੋਈ ਹੈ।
ਲੱਗਦਾ ਹੈ ਕਿਉਂਕਿ ਡਰੋਨ ਦੇ ਅਕਸਰ ਉੱਥੋਂ ਮੂਵਮੈਂਟ ਹੁੰਦੀ ਹੈ।
ਹਾਂ, ਸਾਨੂੰ ਜਿਹੜਾ ਜਿਸ ਤਰੀਕੇ ਜਿਸ ਪੋਜੀਸ਼ਨ 'ਚ ਇਹ ਮਿਲੀ ਹੈ ਤੇ ਹੋ ਸਕਦਾ ਡਰੋਨ ਤੋਂ ਥਰੂ ਹੋਈ ਹੋਵੇ। ਬਾਕੀ ਇਹ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਸਾਰੀ ਜੀ ਤੇ ਇਹਦਾ ਜਿਹੜਾ ਬਹੁਤ ਜਲਦੀ ਜਿਹੜੀ ਆ ਸਾਰੀ ਸੱਚਾਈ ਤੇ ਇਹਦੇ ਦੋਸ਼ੀ ਜਿਹੜੇ ਆ ਤੁਹਾਡੇ ਸਾਹਮਣੇ।